ਸਿੱਖ ਕੌਮ ਦੀ ਆਜ਼ਾਦੀ ਨੂੰ ਪਰਿਭਾਸ਼ਿਤ ਕਰਦੀ ਹੋਈ ਜਿਉਂਦੀ ਜਾਗਦੀ ਸ਼ਖਸੀਅਤ bhai amritpal singh khalsa। ਸਾਨੂੰ ਪਾਰਟੀ ਬਣਾਉਣ ਦੀ ਲੋੜ ਤਾਂ ਪਈ ਹੈ, ਕਿਉਂਕਿ ਅਸੀਂ ਦੇਖਿਆ ਕਿ ਉਹਦੇ ਜੇਲ੍ਹ ਜਾਣ ਤੋਂ ਬਾਅਦ ਸਿੱਖਾਂ ਦੀ ਕਿਸੇ ਨੇ ਨੁਮਾਇੰਦਗੀ ਨਹੀਂ ਕੀਤੀ। ਸਿੱਖਾਂ ਵਿੱਚ ਕੁਝ ਧਿਰਾਂ ਵੱਲੋਂ ਮਿੱਥ ਕੇ ਕਲੇਸ਼ ਖੜ੍ਹਾ ਕੀਤਾ ਗਿਆ। ਖਾਲਿਸਤਾਨ ਦੇ ਨਾਮ ਤੋਂ ਸਿਰਫ ਧੰਦਾ ਹੋ ਰਿਹਾ, ਖਾਲਿਸਤਾਨ ਦੀ ਪ੍ਰਾਪਤੀ ਲਈ ਕੋਈ ਸੰਘਰਸ਼ ਨਹੀਂ। ਮੈਂ ਨਿੱਜੀ ਤੌਰ ਤੇ ਗਰਾਊਂਡ ਤੇ ਵਿਚਰ ਕੇ ਦੇਖਿਆ, ਜਿਹੜੇ ਬੰਦੇ ਖਾਲਿਸਤਾਨ ਦਾ ਸਿਰਫ ਰੌਲਾ ਪਾਉਂਦੇ ਆ, ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਆ, ਉਹ ਖਾਲਿਸਤਾਨ ਦੀ ਪ੍ਰਾਪਤੀ ਲਈ ਕੁਝ ਵੀ ਨਹੀਂ ਕਰ ਰਹੇ। ਉਹਨਾਂ ਨੂੰ ਇਹ ਲੱਗਦਾ ਕਿ ਖਾਲਿਸਤਾਨ ਦੀ ਪ੍ਰਾਪਤੀ ਲਈ ਸਿਰਫ ਅੰਮ੍ਰਿਤਪਾਲ ਸਿੰਘ ਹੀ ਚੁੱਲ੍ਹੇ ਵਿੱਚ ਸਿਰ ਦੇਵੇ। ਅਸੀਂ ਬਹੁਤ ਸਮਾਂ ਇਸ ਗੱਲ ਦੀ ਵੇਟ ਕੀਤੀ ਕਿ ਅੰਮ੍ਰਿਤਪਾਲ ਸਿੰਘ ਤੋਂ ਬਾਅਦ ਉਸ ਦੀਆਂ ਲੱਤਾਂ ਖਿੱਚਣ ਦੀ ਬਜਾਏ ਕੋਈ ਉਹਦੀ ਜਗ੍ਹਾ ਭਰੇ ਅਤੇ ਉਸੇ ਸੰਘਰਸ਼ ਨੂੰ ਜਾਰੀ ਰੱਖੇ, ਪਰ ਨਹੀਂ, ਇੱਥੇ ਸਾਰਿਆਂ ਦੇ ਨੇਫੇ ਵਿੱਚ ਟੰਗੇ ਹੋਏ ਹਥਿਆਰ ਕਿਸੇ ਨਾ ਕਿਸੇ ਦਾ ਮੋਢਾ ਲੱਭਦੇ ਆ। ਜੇ ਮੋਢਾ ਨਹੀਂ ਮਿਲਦਾ ਤਾਂ ਨੇਫੇ ਚੋਂ ਬਾਹਰ ਨਹੀਂ ਕੱਢਦੇ, ਲੱਤਾਂ ਭਾਰ ਨਹੀਂ ਝੱਲਦੀਆਂ, dibrugarh ਦਿਖਣ ਲੱਗ ਜਾਂਦਾ। ਪਰ ਸੰਗਤ ਨੇ ਹੁਣ ਫੈਸਲਾ ਕਰ ਲਿਆ ਹੈ ਇਹ ਕਿ ਉਹਨਾਂ ਮੁਰਦਿਆਂ ਨੂੰ ਵੋਟਾਂ ਕਿਉਂ ਪਾਉਣੀਆਂ ਜਿਹੜੇ ਖਾਂਦੇ ਪੰਜਾਬ ਦਾ ਤੇ ਦਲਾਲੀ ਦਿੱਲੀ ਦੀ ਕਰਦੇ ਆ। ਜੇਕਰ ਵੋਟ ਹੀ ਪਾਉਣੀ ਹੈ ਤਾਂ ਫਿਰ ਖਾਲਸਾ ਗੂੰਜੇਗਾ parliament ਅੰਦਰ। ਬਾਕੀ ਸਿੰਘ ਦਾ ਕਿਰਦਾਰ ਐਡਾ ਕੁ ਹੈਗਾ ਕਿ ਉਹ ਆਪ ਚੱਲਦੀ ਫਿਰਦੀ parliament ਆ। ਮੈਂ ਇੱਕ ਗੱਲੋਂ ਹੈਰਾਨ ਵੀ ਆ ਕਿ ਅਜੇ ਪਾਰਟੀ ਦਾ ਐਲਾਨ ਹੋਣ ਤੋਂ ਪਹਿਲਾਂ ਹੀ ਕਈ ਕਲਪੂ ਦਾਸ ਹੋਰਾਂ ਨੇ ਪਾਰਟੀ ਦਾ ਏਜੰਡਾ ਵੀ ਤੈਅ ਕਰ ਦਿੱਤਾ ਸੀ। ਸਿੱਖ ਕੌਮ ਦੀ ਆਜ਼ਾਦੀ ਨੂੰ ਪਰਿਭਾਸ਼ਿਤ ਕਰਦੀ ਹੋਈ ਜਿਉਂਦੀ ਜਾਗਦੀ ਸ਼ਖਸੀਅਤ bhai amritpal singh khalsa। ਸਾਨੂੰ ਪਾਰਟੀ ਬਣਾਉਣ ਦੀ ਲੋੜ ਤਾਂ ਪਈ ਹੈ, ਕਿਉਂਕਿ ਅਸੀਂ ਦੇਖਿਆ ਕਿ ਉਹਦੇ ਜੇਲ੍ਹ ਜਾਣ ਤੋਂ ਬਾਅਦ ਸਿੱਖਾਂ ਦੀ ਕਿਸੇ ਨੇ ਨੁਮਾਇੰਦਗੀ ਨਹੀਂ ਕੀਤੀ। ਸਿੱਖਾਂ ਵਿੱਚ ਕੁਝ ਧਿਰਾਂ ਵੱਲੋਂ ਮਿੱਥ ਕੇ ਕਲੇਸ਼ ਖੜ੍ਹਾ ਕੀਤਾ ਗਿਆ। ਖਾਲਿਸਤਾਨ ਦੇ ਨਾਮ ਤੋਂ ਸਿਰਫ ਧੰਦਾ ਹੋ ਰਿਹਾ, ਖਾਲਿਸਤਾਨ ਦੀ ਪ੍ਰਾਪਤੀ ਲਈ ਕੋਈ ਸੰਘਰਸ਼ ਨਹੀਂ। ਮੈਂ ਨਿੱਜੀ ਤੌਰ ਤੇ ਗਰਾਊਂਡ ਤੇ ਵਿਚਰ ਕੇ ਦੇਖਿਆ, ਜਿਹੜੇ ਬੰਦੇ ਖਾਲਿਸਤਾਨ ਦਾ ਸਿਰਫ ਰੌਲਾ ਪਾਉਂਦੇ ਆ, ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਆ, ਉਹ ਖਾਲਿਸਤਾਨ ਦੀ ਪ੍ਰਾਪਤੀ ਲਈ ਕੁਝ ਵੀ ਨਹੀਂ ਕਰ ਰਹੇ। ਉਹਨਾਂ ਨੂੰ ਇਹ ਲੱਗਦਾ ਕਿ ਖਾਲਿਸਤਾਨ ਦੀ ਪ੍ਰਾਪਤੀ ਲਈ ਸਿਰਫ ਅੰਮ੍ਰਿਤਪਾਲ ਸਿੰਘ ਹੀ ਚੁੱਲ੍ਹੇ ਵਿੱਚ ਸਿਰ ਦੇਵੇ। ਅਸੀਂ ਬਹੁਤ ਸਮਾਂ ਇਸ ਗੱਲ ਦੀ ਵੇਟ ਕੀਤੀ ਕਿ ਅੰਮ੍ਰਿਤਪਾਲ ਸਿੰਘ ਤੋਂ ਬਾਅਦ ਉਸ ਦੀਆਂ ਲੱਤਾਂ ਖਿੱਚਣ ਦੀ ਬਜਾਏ ਕੋਈ ਉਹਦੀ ਜਗ੍ਹਾ ਭਰੇ ਅਤੇ ਉਸੇ ਸੰਘਰਸ਼ ਨੂੰ ਜਾਰੀ ਰੱਖੇ, ਪਰ ਨਹੀਂ, ਇੱਥੇ ਸਾਰਿਆਂ ਦੇ ਨੇਫੇ ਵਿੱਚ ਟੰਗੇ ਹੋਏ ਹਥਿਆਰ ਕਿਸੇ ਨਾ ਕਿਸੇ ਦਾ ਮੋਢਾ ਲੱਭਦੇ ਆ। ਜੇ ਮੋਢਾ ਨਹੀਂ ਮਿਲਦਾ ਤਾਂ ਨੇਫੇ ਚੋਂ ਬਾਹਰ ਨਹੀਂ ਕੱਢਦੇ, ਲੱਤਾਂ ਭਾਰ ਨਹੀਂ ਝੱਲਦੀਆਂ, dibrugarh ਦਿਖਣ ਲੱਗ ਜਾਂਦਾ। ਪਰ ਸੰਗਤ ਨੇ ਹੁਣ ਫੈਸਲਾ ਕਰ ਲਿਆ ਹੈ ਇਹ ਕਿ ਉਹਨਾਂ ਮੁਰਦਿਆਂ ਨੂੰ ਵੋਟਾਂ ਕਿਉਂ ਪਾਉਣੀਆਂ ਜਿਹੜੇ ਖਾਂਦੇ ਪੰਜਾਬ ਦਾ ਤੇ ਦਲਾਲੀ ਦਿੱਲੀ ਦੀ ਕਰਦੇ ਆ। ਜੇਕਰ ਵੋਟ ਹੀ ਪਾਉਣੀ ਹੈ ਤਾਂ ਫਿਰ ਖਾਲਸਾ ਗੂੰਜੇਗਾ parliament ਅੰਦਰ। ਬਾਕੀ ਸਿੰਘ ਦਾ ਕਿਰਦਾਰ ਐਡਾ ਕੁ ਹੈਗਾ ਕਿ ਉਹ ਆਪ ਚੱਲਦੀ ਫਿਰਦੀ parliament ਆ। ਮੈਂ ਇੱਕ ਗੱਲੋਂ ਹੈਰਾਨ ਵੀ ਆ ਕਿ ਅਜੇ ਪਾਰਟੀ ਦਾ ਐਲਾਨ ਹੋਣ ਤੋਂ ਪਹਿਲਾਂ ਹੀ ਕਈ ਕਲਪੂ ਦਾਸ ਹੋਰਾਂ ਨੇ ਪਾਰਟੀ ਦਾ ਏਜੰਡਾ ਵੀ ਤੈਅ ਕਰ ਦਿੱਤਾ ਸੀ।